ਸੈਰ ਦੀ ਸ਼ੁਰੂਆਤ ਕਰਨ ਲੱਗੇ ਹਾਂ ਵੀਰ ਜੀ, ਸੈਰ ਦੀ ਸ਼ੁਰੂਆਤ। ਆ ਗਏ ਵੀਰ ਜੀ? ਲੇਟ ਹੋ ਗਏ ਅੱਜ, ਲੇਟ। ਲੇਟ ਨਹੀਂ ਹੋਣਾ ਕੱਲ੍ਹ ਤੋਂ। ਵੀਰ ਜੀ, ਥੋੜ੍ਹਾ ਲੇਟ ਹੋ ਗਏ ਆ ਸੈਰ ਤੋਂ। ਕਾਰਨ ਕੀ ਸੀ ਵੀ ਵੀਰ ਜੀ ਨਹੀਂ ਲੇਟ ਆਏ ਆ ਤੇ ਮੈਂ ਤਾਂ ਪਹਿਲਾਂ ਦਾ ਹੀ ਆ ਗਿਆ। ਚਲੋ ਕੋਈ ਨਹੀਂ, ਲੇਟ ਵੀ ਬਣਿਆ ਹੀ ਆ। ਹੁਣ ਅਸੀਂ ਜਾਣਾ ਕੁੱਲੇ ਵਾਲੇ ਰਾਹ ਦੇ ਐਂਡ ਤੱਕ। ਅੱਜ ਦਾ ਵਲੌਗ ਸੈਰ ਦਾ ਜਿਹੜਾ ਇਹ ਇੰਨਾ ਹੀ ਪਾਉਣਾ ਆਪਾਂ। ਜਾ ਰਹੇ, ਬਹੁਤ ਤੇਜ਼ੀ 'ਚ ਜਾ ਰਹੇ ਵੀਰ ਜੀ, ਕਿਉਂਕਿ ਸੈਰ ਕਰਨ ਦਾ ਫਾਇਦਾ ਹੀ ਫੇਰ ਹੈ ਜੇ ਆਪਾਂ ਤੇਜ਼ ਤੁਰਾਂਗੇ। ਕਿਉਂ ਵੀਰ ਜੀ? ਅਸੀਂ ਇੱਥੋਂ ਸ਼ੁਰੂ ਕਰਦੇ ਹਾਂ ਜੀ, ਇੱਥੋਂ ਬਾਹਮਣੀ ਵਾਲੇ ਚੌਂਕ ਤੋਂ। ਬਾਹਮਣੀ ਵਾਲੇ ਚੌਂਕ ਤੋਂ ਸ਼ੁਰੂ ਕਰੀਦਾ ਵੀਰ ਜੀ ਸੈਰ ਆਰੰਭ। ਰਾਸਤੇ ਵਿੱਚ ਬਹੁਤ ਸਾਥੀ ਮਿਲਦੇ ਹਨ ਜਿਹੜੇ ਸੈਰ ਕਰਨ ਜਾਂਦੇ ਨੇ। ਹਾਂਜੀ, ਆ ਗਿਆ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਅੰਕਲ ਜੀ। ਰਸਤੇ ਵਿੱਚ ਵੀਰ ਜੀ ਆ ਬੇਰੀ ਵੀ ਆਈ ਆ, ਬਹੁਤ ਸੋਹਣੇ ਬੇਰ ਲੱਗੇ ਇਹਨੂੰ, ਬਹੁਤ ਭਾਗਾਂ ਵਾਲੀ ਬੇਰੀ ਆ। ਆਹ ਵੇਖੋ, ਆਹ ਬੇਰੀ ਬਹੁਤ ਫਲਦਾਇਕ ਆ, ਫਲ ਲੱਗਾ ਇਹਨੂੰ। ਬਾਹਮਣੀ ਵਾਲਾ ਪੁਲ ਸਾਹਮਣੇ ਦ੍ਰਿਸ਼ ਨਜ਼ਰ ਆ ਰਿਹਾ, ਬਾਹਮਣੀ ਵਾਲਾ ਪੁਲ ਆ, ਮੇਨ ਪੁਲ ਆ ਬਾਹਮਣੀ ਵਾਲੇ ਦਾ। ਮੇਨ ਪੁਲ ਬਾਹਮਣੀ ਵਾਲਾ ਆ ਗਿਆ ਵੀਰ ਜੀ, ਮੇਨ ਪੁਲ। ਆਹ ਵੇਖੋ, ਗੁਜ਼ਰ ਰਹੇ ਰਾਹਗੀਰ। ਮੇਨ ਪੁਲ ਆ ਜੀ ਇਹ ਬਾਹਮਣੀ ਵਾਲੇ ਦਾ ਮੇਨ ਪੁਲ। ਇੱਥੋਂ ਅਸੀਂ ਖੱਬੇ ਹੱਥ ਮੁੜਾਂਗੇ। ਖੱਬੇ ਹੱਥ ਮੁੜ ਲਿਆ ਵੀਰ ਜੀ, ਅਸੀਂ ਕੁੱਲੇ ਵਾਲੀ ਸੜਕ ਨੂੰ ਪੈ ਗਏ ਆ, ਬਾਗਾਂ ਵਾਲੀ ਸੜਕ ਨੂੰ।
ਕੁੱਲੇ ਵਾਲੀ ਸੜਕ ਨੂੰ ਅਸੀਂ ਪੈ ਚੁੱਕੇ ਹਾਂ, ਕੁੱਲੇ ਵਾਲੀ ਨੂੰ। ਮੈਂ ਤੇ ਮੇਰਾ ਸਾਥੀ, ਸਾਥੀਆਂ ਦੇ ਨਾਲ ਆ ਮੈਂ। ਆ ਵੇਖੋ, ਆਹ ਬਾਗਾਂ ਦੇ ਦ੍ਰਿਸ਼ ਵੀਰ ਜੀ ਕੈਚ ਕੀਤੇ ਹੋਏ ਆ। ਵੇਖੋ ਸੁੰਦਰਤਾ। ਕੱਲ ਵੀ ਤੁਹਾਨੂੰ ਸੁੰਦਰਤਾ ਵਿਖਾਈ ਸੀ ਬਾਗਾਂ ਦੀਆਂ ਨਜ਼ਾਰੇ, ਧੁੰਦ। ਆ ਵੇਖੋ ਸੂਆ, ਵੇਖੋ ਚਿੜੀਆਂ ਦੀ ਆਵਾਜ਼ ਆ ਰਹੀ ਆ ਵੀਡੀਓ ਦੇ ਵਿੱਚ, ਪੰਛੀ ਜਾਗ ਉੱਠੇ ਨੇ। ਆਹ ਵੇਖੋ, ਆਹ ਕਿੱਡੀ ਪਿਆਰੀ ਆਵਾਜ਼ ਆ ਰਹੀ ਆ। ਅਮਰੂਦਾਂ ਦਾ ਬਾਗ ਵੀ ਰਸਤੇ ਵਿੱਚ ਆਉਂਦਾ ਏ। ਅਮਰੂਦਾਂ ਦਾ ਬਾਗ ਵੀ ਰਸਤੇ 'ਚ ਆ ਰਿਹਾ। ਖੇਤਾਂ ਦਾ ਦ੍ਰਿਸ਼ ਵੀਰ ਜੀ, ਧੁੰਦ ਪਈ ਹੋਈ ਆ। ਉਹਦੇ ਕੈਮਰੇ ਸਾਫ਼ ਹੋ ਗਏ, ਕੈਮਰੇ ਸਾਫ਼ ਕਰਕੇ ਵਿਖਾ ਰਿਹਾ ਤੁਹਾਨੂੰ। ਬਹੁਤ ਧੁੰਦ। ਠੀਕ ਠੀਕ ਆ ਮੌਸਮ, ਜ਼ਿਆਦੀ ਖਾਸ ਧੁੰਦ ਨਹੀਂ ਅੱਜ। ਅੱਜ ਥੋੜਾ ਮੌਸਮ ਅੱਗੇ ਨਾਲੋਂ ਠੰਡਾ ਹੈ ਕੱਲ ਨਾਲੋਂ, ਹਨਾ ਵੀਰ ਜੀ? ਕੱਲ ਨਾਲੋਂ ਮੌਸਮ ਜ਼ਿਆਦਾ ਠੰਡਾ ਅੱਜ ਵੀਰ ਜੀ। ਕੱਲ ਠੀਕ ਹੀ ਮੌਸਮ ਅਜੇ, ਕੱਲ ਥੋੜੀ ਮੌਸਮ 'ਚ ਗਰਮੀ ਹੈਗੀ ਸੀ, ਅੱਜ ਖਤਮ ਗਰਮੀ, ਅੱਜ ਬਹੁਤ ਠੰਡ ਆ। ਆ ਵੇਖੋ, ਅੱਜ ਸਰਦੀ ਹੈ।
ਸੂਰਜ ਚੜ ਗਿਆ, ਉੱਡ ਜਾਣੀ ਬੈਠਾ।
ਹਾਂ, ਇਹ ਸੂਰਜ ਚੜ੍ਹਨ ਦੀ ਦੇਰ ਆ। ਆ ਸਬਜ਼ੀਆਂ ਦਾ ਦ੍ਰਿਸ਼ ਹੈ ਵੀਰ ਜੀ, ਵੇਖ ਲਓ ਦ੍ਰਿਸ਼ ਆਫ ਵੈਜੀਟੇਬਲਸ। ਕੱਲ ਸਾਨੂੰ ਵੀਰ ਮਿਲਿਆ ਸੀ, ਅੱਜ ਤੇ ਆਇਆ ਨਹੀਂ ਉਹ, ਲੇਟ ਹੋ ਗਿਆ ਕਈਆਂ ਕਾਰਨਾਂ ਕਰਕੇ। ਅੱਜ ਅਸੀਂ ਵੀ ਲੇਟ ਆ। ਆਹ ਕਣਕ, ਕਣਕ ਦਾ ਦ੍ਰਿਸ਼ ਵੇਖ ਲਓ ਵੀਰ ਜੀ, ਕਣਕ ਦਾ ਦ੍ਰਿਸ਼। ਕਣਕ ਕਾਫੀ ਵੱਡੀ ਹੋ ਚੁੱਕੀ ਹੈ।
ਵੱਢਣ ਦੇ ਲਾਇਕ ਹੋ ਚੁੱਕੀ ਆ।
ਨਹੀਂ, ਹਾਂਜੀ, ਵੱਢਣ ਦੇ ਲਾਇਕ, ਸਹੀ ਗੱਲ ਵੀਰ ਜੀ। ਇਹ ਇੱਕ ਇੱਕ ਦੋ ਦੋ ਇੰਚ ਨਹੀਂ, ਕਿੰਨਾ ਇੰਚ ਹੋ ਗਿਆ ਹੋਊਗਾ ਬੂਟਾ ਵੀਰ ਜੀ?
ਹਾਂ,
ਹਾਂ,
ਦਸ ਬਾਰਾਂ ਇੰਚ ਹੈਗਾ।
ਹੈਗਾ ਦਸ ਬਾਰਾਂ ਇੰਚ। ਹਾਂਜੀ, ਕਣਕ ਜੀ ਦੀ ਵੀਰ ਜੀ ਇਹ ਹੋ ਚੁੱਕੀ ਹੈ ਕਾਫੀ। ਚਲੋ ਹੌਲੀ ਹੌਲੀ ਮਾਰਚ ਅਪ੍ਰੈਲ ਤੱਕ ਕਣਕ ਪੱਕ ਵੀ ਜਾਣੀ ਆ। ਅਜੇ ਟਾਈਮ ਹੈਗਾ ਤਿੰਨ ਚਾਰ ਮਹੀਨਿਆਂ ਦਾ, ਸਖਤ ਸਰਦੀ ਦਾ ਮੌਸਮ ਵੀ ਹੈਗਾ। ਚਲੋ ਵੀਰ ਜੀ, ਸੂਰਜ ਦਿਖ ਰਿਹਾ ਜੀ? ਸੂਰਜ ਚੜ੍ਹਦਾ, ਸੂਰਜ ਸੂਰਜ ਦਾ ਨਜ਼ਾਰਾ ਦੇਖ ਲਓ। ਕੁੱਲੇ ਵਾਲਾ ਰਾਹ ਫੜ ਲਿਆ ਵੀਰ ਜੀ, ਕੁੱਲੇ ਵਾਲਾ ਪਹੁੰਚ ਗਏ ਕੁੱਲੇ ਵਾਲੇ ਰਾਹ ਤੇ। ਇਹ ਕੁੱਲੇ ਵਾਲਾ ਰਾਹ ਜਿਹੜਾ ਸਿੱਧਾ ਜਾ ਕੇ ਅਟੈਚ ਹੁੰਦਾ ਸੜਕ ਨੂੰ ਕੁੱਲੇ ਵਾਲੀ ਨੂੰ। ਉਥੋਂ ਪੱਟੀ ਚੌਂਕ ਨੂੰ ਨਿਕਲ ਜਾਂਦੀ ਸੜਕ ਇੱਕ ਕੁੱਲੇ ਪਿੰਡ ਨੂੰ। ਆ ਕੁੱਲੇ ਵਾਲੇ ਰਾਹ ਦਾ ਦ੍ਰਿਸ਼ ਹੈ ਵੀਰ ਜੀ, ਕੁੱਲੇ ਵਾਲੇ ਰਾਹ ਦਾ ਦ੍ਰਿਸ਼। ਵੀਰ ਜੀ, ਆਹ ਡੰਡਾ ਵੀ ਜ਼ਰੂਰੀ ਸੈਰ ਕਰਦੇ ਸਮੇਂ ਨਾਲ, ਆਹ ਡੰਡਾ ਵੇਖ ਲਓ। ਇਹ ਡੰਡੇ ਦਾ ਫਾਇਦਾ ਹੈ ਵੀ ਕੁੱਤਾ ਕੋਈ ਰਾਹ 'ਚ, ਬਿੱਲਾ ਕੋਈ ਰਾਹ 'ਚ ਨਾ ਟੱਕਰੇ। ਸੂਰਜ ਦਾ ਦ੍ਰਿਸ਼ ਵੇਖੋ ਵੀਰ ਜੀ, ਵੇਖੋ ਸੂਰਜ ਕਿੱਡਾ ਸੋਹਣਾ ਲੱਗ ਰਿਹਾ, ਚੜ੍ਹਦਾ ਹੋਇਆ, ਚੜ੍ਹਦਾ ਹੋਇਆ ਸੂਰਜ। ਆਹ ਵੇਖੋ ਵੀਰ ਜੀ ਟਰਾਲੀ ਲੈਣ ਆਏ। ਸੂਰਜ ਆਹ ਵੇਖੋ ਸੂਰਜ ਕਿਤਨਾ ਸੋਹਣਾ ਲੱਗ ਰਿਹਾ ਜੀ, ਚਮਕਦਾ। ਆਹ ਖੂਬਸੂਰਤ ਗਾਰਡਨ ਦਾ ਦ੍ਰਿਸ਼ ਹੈ, ਮੱਧੂ ਰਮਨ ਸੁੰਦਰਾਂਚਲ ਗਾਰਡਨ ਪੱਟੀ। ਕਿੱਡਾ ਸੋਹਣਾ ਗਾਰਡਨ ਹੈ ਜੀ ਇਹ, ਪੱਟੀ ਸ਼ਹਿਰ ਦਾ ਖੂਬਸੂਰਤ ਗਾਰਡਨ, ਖੂਬਸੂਰਤ ਲੋਕੇਸ਼ਨ। ਬੂਟ ਲੈ ਗਿਆ ਵੀਰ ਜੀ, ਸਾਹ ਲੈਣ ਲੱਗ ਪਏ ਅਸੀਂ ਸਾਹ, ਕਿਉਂਕਿ ਸੈਰ ਛੇ ਕਿਲੋਮੀਟਰ ਹੋ ਗਈ ਸਾਡੀ।
ਇਹ ਸਾਰਾ ਦੇਤਾ ਜੀ ਨੇ। ਛੇ ਨਹੀਂ, ਝੂਠ ਨਾ ਮਾਰ।
ਕਿੰਨੀ ਹੋ ਗਈ ਆ?
ਛੇ ਥੋੜੀ ਹੋ ਗਈ, ਇੰਨੀ ਥੋੜੀ ਹੋਣੀ।
ਹਾਂ, ਕੋਈ ਤਿੰਨ ਕੁ ਲਾ ਲਓ, ਛੇ ਨਹੀਂ ਤਿੰਨ ਕਿਲੋਮੀਟਰ ਲਾ ਲਓ।
ਹਾਂ, ਇਹ ਨਾ ਵੀਡੀਓ ਪਾਈ ਹੁਣ ਅਗਲਿਆਂ ਕਹਿਣਾ ਛੇ ਤੋਂ ਸਿੱਧਾ ਤਿੰਨ ਤੇ ਆ ਗਿਆ।
ਨਹੀਂ, ਐਡੀਟਿੰਗ ਕਰ ਲਈਦੀ ਆ, ਐਡੀਟਿੰਗ ਕਰਕੇ ਕੱਟਾਂਗੇ।
ਸੂਰਜ ਦਾ ਦ੍ਰਿਸ਼ ਵੇਖੋ ਜੀ, ਸੂਰਜ ਕੈਚ ਕਰੀਏ ਸੂਰਜ ਨੂੰ। ਸੂਰਜ ਦਾ ਦ੍ਰਿਸ਼ ਬਹੁਤ ਖੂਬਸੂਰਤ ਆ ਰਿਹਾ ਹੈ ਵੀਰ ਜੀ, ਸੂਰਜ ਦਾ ਦ੍ਰਿਸ਼ ਬਹੁਤ ਖੂਬਸੂਰਤ ਆ ਰਿਹਾ ਹੈ। ਟਰੈਕਟਰ ਜਾ ਰਿਹਾ ਵੀਰ ਜੀ, ਟਰੈਕਟਰ ਜਾਣਾ ਵੀਰ ਜੀ ਅੱਗੇ ਥੋੜਾ ਜਿਹਾ ਆਈਏ, ਨਹੀਂ ਲੇਟ ਹੋ ਜਾਗੇ।
ਲੇਟ ਹੋ ਜਾ।
Okay bye bye. ਅਜੇ ਅਸੀਂ ਐਂਡ ਕਰਨਾ ਜਾ ਕੇ ਪੱਟੀ ਵਾਲੀ ਮੁੱਖ ਸੜਕ ਤੇ। ਆ ਵੇਖੋ ਵੀਰ ਜੀ ਸੂਰਜ ਦਾ ਦ੍ਰਿਸ਼, ਪੂਰਾ ਸੂਰਜ ਆਪਦੇ ਜੋਬਨ ਤੇ ਆ ਚੁੱਕਾ। ਸਨ ਸਾਈਨ। ਖੱਟੇ ਮਿੱਠੇ ਅੰਬਾਂ ਵਾਲਾ ਰੁੱਖ। ਘਰਾਂ ਨੂੰ ਵਾਪਸ ਜਾ ਰਹੇ ਵੀਰ ਜੀ, ਘਰਾਂ ਨੂੰ ਵਾਪਸ। ਆ ਹਾਂ, ਆ ਵੇਖੋ ਵੀਰ ਜੀ ਇੱਕ ਦ੍ਰਿਸ਼ ਅੰਬ ਦਾ।
ਪੁਲਿਸ ਵਾਲੀ।
ਓਕੇ ਰਿਪੋਰਟ ਆ।
ਦੋ ਬੰਦੇ ਵਿਆਹੁਣ ਵਾਲੇ ਆ।
ਆ ਮੈਂ ਤੇ ਜੋੜੀ ਸਾਡੀ ਬਣ ਗਈ ਏ।
ਆ ਦੋਵੇਂ ਇਹ ਜਲਦੀ ਬਣਾਓ, ਤੁਹਾਡਾ ਵਿਆਹ ਵੇਖਣਾ ਵਾ।
ਠੀਕ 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 ਅੰਕਲ ਜੀ।
ਕਾਹਦੀ ਛੋੜੀ ਬਣਾਈ ਜਾਂਦਾ?
ਘਰ ਨਹੀਂ ਨਹੀਂ ਕੀ ਇੱਟਾਂ ਇੱਟਾਂ ਬੰਨ ਲਿਆ ਕਰਾਂ। ਆ ਭੜਕਿਆ ਵੀ ਕਰ। ਐਕਟਿਵਾ ਨਹੀਂ ਏ ਕਲਾ। ਹੋਰ ਠੀਕ ਠਾਕ? ਓਕੇ। ਆਪਣਾ ਮੁੱਖ ਚੌਂਕ ਆ ਗਿਆ ਵੀਰ ਜੀ, ਜਿੱਥੋਂ ਆਪਾਂ ਸ਼ੁਰੂਆਤ ਕੀਤੀ ਸੀ, ਸ਼ੁਰੂਆਤ ਕੀਤੀ ਸੀ ਜਿੱਥੋਂ, ਉਹ ਮੁੱਖ ਚੌਂਕ ਆ ਚੁੱਕਾ ਹੈ ਜਿੱਥੋਂ ਸ਼ੁਰੂਆਤ ਹੋਈ ਸੀ। ਹਾਂ ਹਾਂ, ਆ ਵੇਖੋ ਮੁੱਖ ਚੌਂਕ ਆ ਗਿਆ। ਇਸ ਤੋਂ ਬਾਅਦ ਮੈਂ ਘਰੇ ਚਲਾ ਜਾ ਰਿਹਾ ਹਾਂ, ਘਰੇ। ਹਾਂ, ਬੱਸਾਂ ਜਾ ਰਹੀਆਂ ਹਨ, ਲੰਘ ਰਹੀਆਂ ਹਨ ਕੋਲ ਦੀ। ਮੈਂ ਆਪਣੇ ਘਰ ਨੂੰ ਜਾ ਰਿਹਾ ਹਾਂ। ਟ੍ਰੈਫਿਕ ਹੋ ਗਿਆ ਵੀਰ ਜੀ, ਮੈਂ ਸਵੇਰੇ ਨਿਕਲਿਆ ਹਾਂ ਤਾਂ ਵੇਖ ਲਓ ਸ਼ਾਮ ਨੂੰ ਕਿੰਨਾ ਟ੍ਰੈਫਿਕ ਹੋ ਗਿਆ, ਬਹੁਤ ਜ਼ਿਆਦਾ ਟ੍ਰੈਫਿਕ ਹੋ ਗਿਆ, ਟ੍ਰੈਫਿਕ ਹੋ ਗਿਆ। ਫੌਜੀ ਸਾਹਿਬ ਵੀ ਆ ਗਏ, ਮੈਂ ਵੀ ਦੁਕਾਨ ਖੋਲ੍ਹਣੀ ਜਾ ਕੇ ਨਹਾਉਣਾ। ਫੌਜੀ ਸਾਹਿਬ, ਬੁੱਟਰ ਕਾਰ ਵਾਸ਼। ਸੂਰਜ ਬਹੁਤ ਤਿੱਖਾ ਹੋ ਗਿਆ ਵੀਰ ਜੀ। ਹੁਣ ਮੈਂ ਘਰੇ ਜਾ ਰਿਹਾ, ਘਰ ਦੇ ਕਰੀਬ ਹੀ ਪਹੁੰਚਣ ਵਾਲਾ ਮੈਂ, ਲਗਭਗ ਨੇੜੇ ਆ ਚੁੱਕਾ। ਆ ਸਾਡੀ ਗਲੀ ਹੈ ਬੁੱਟਰ ਕੁਲਵੀਰ ਸਿੰਘ ਅੰਕਲ ਜੀ, ਮਨਜੀਤ ਸਿੰਘ ਅੰਕਲ ਜੀ, ਸੰਧੂ ਬਲੌਕ, ਇਹ ਗਾਰਡਨ ਕਲੋਨੀ। ਵਾਹਿਗੁਰੂ, ਆਪਣਾ ਘਰ ਮੇਨ ਆਪਣਾ ਘਰ ਵੀ ਆ ਗਿਆ ਵੀਰ ਜੀ। ਹੁਣ ਮੈਂ ਘਰੇ ਇੰਟਰ ਕਰਨ ਲੱਗਾ, ਐਂਟਰ ਹੋਣ ਲੱਗਾ ਘਰੇ। ਆ ਲਓ ਜੀ, ਆ ਗਿਆ ਆਪਣਾ ਘਰ। ਆ ਲਓ ਜੀ। ਸੋ ਦਰਸ਼ਕੋ, ਤੁਹਾਡਾ ਬਹੁਤ ਧੰਨਵਾਦ ਇਹ ਵੀਡੀਓ ਵੇਖਣ ਲਈ। ਮੈਂ ਸੈਰ ਸਮਾਪਤੀ ਕਰਕੇ ਆਪਣੇ ਘਰੇ ਪਹੁੰਚ ਚੁੱਕਾ ਹਾਂ। ਧੰਨਵਾਦ, ਬਹੁਤ ਬਹੁਤ ਧੰਨਵਾਦ।